ਫਗਵਾੜਾ ਵਿਖੇ ਕੇ.ਐੱਲ. ਚਾਂਦ ਵੈਲਫੇਅਰ ਟਰੱਸਟ ਯੂਕੇ ਪੰਜਾਬ ਯੂਨਿਟ ਵੱਲੋਂ ਸਮਾਜ ਸੇਵਾ ਦੀ ਲੜੀ ਨੂੰ ਅੱਗੇ ਤੋਰਦੇ ਹੋਏ ਚਾਰ ਲੋੜਵੰਦਾਂ ਨੂੰ ਘਰੋਂ ਘਰੀ ਜਾ ਕੇ ਵੀਲ ਚੇਅਰਾਂ ਭੇਟ ਕੀਤੀਆਂ ਗਈਆਂ। ਟਰੱਸਟ ਦੀ ਸੂਬਾ ਇਕਾਈ ਦੇ ਕੋਆਰਡੀਨੇਟਰ ਰਜਿੰਦਰ ਕੁਮਾਰ ਬੰਟੀ ਦੀ ਅਗਵਾਈ ਹੇਠ ਆਯੋਜਿਤ ਇਸ ਪ੍ਰੋਜੈਕਟ ਦੌਰਾਨ ਸਾਈ ਪੱਪਲ ਸ਼ਾਹ ਭਰੋ ਮਸਾਰਾ, ਪ੍ਰਧਾਨ ਸੂਫੀਆਨਾ ਦਰਗਾਹ ਪ੍ਰਬੰਧਕ ਕਮੇਟੀ ਪੰਜਾਬ, ਸਿਆਸੀ ਆਗੂ ਪ੍ਰਵੀਨ ਬੰਗਾ ਅਤੇ ਡਾਕਟਰ ਪਾਲੀ ਸਕਾਟਲੈਂਡ ਵਿਸ਼ੇਸ਼ ਤੌਰ ਤੇ ਪਹੁੰਚੇ। ਉਹਨਾਂ ਨੇ ਟਰੱਸਟ ਦੇ ਉਪਰਾਲੇ ਦੀ ਭਰਪੂਰ ਸ਼ਲਾਘਾ ਕਰਦਿਆਂ ਕਿਹਾ ਕਿ ਅੰਗਹੀਣਾਂ ਤੇ ਬਿਮਾਰਾਂ ਦੀ ਸੇਵਾ 'ਚ ਟਰੱਸਟ ਵੱਲੋਂ ਜੋ ਉਪਰਾਲਾ ਕੀਤਾ ਜਾ ਰਿਹਾ ਹੈ, ਉਹ ਮਿਸਾਲੀ ਅਤੇ ਹੋਰਨਾਂ ਸਮਾਜ ਸੇਵੀ ਜਥੇਬੰਦੀਆਂ ਨੂੰ ਵੀ ਸੇਧ ਦੇਣ ਵਾਲਾ ਹੈ। ਇਸ ਦੌਰਾਨ ਰਜਿੰਦਰ ਕੁਮਾਰ ਬੰਟੀ ਨੇ ਦੱਸਿਆ ਕਿ ਸੰਤੋਖ ਚੰਦ ਪੀਪਾ ਰੰਗੀ, ਹਰਮੇਸ਼ ਲਾਲ ਗੋਬਿੰਦਪੁਰਾ ਤੋਂ ਇਲਾਵਾ ਬੇਗਮਪੁਰਾ ਦੀ ਇੱਕ ਲੋੜਵੰਦ ਔਰਤ ਅਤੇ ਸੰਗਤਪੁਰ ਦੇ ਇੱਕ ਲੋੜਵੰਦ ਵਿਅਕਤੀ ਨੂੰ ਵੀਲਚੇਅਰਾਂ ਭੇਟ ਕੀਤੀਆਂ ਗਈਆਂ ਹਨ। ਉਹਨਾਂ ਦੱਸਿਆ ਕਿ ਇਹਨਾਂ ਪਰਿਵਾਰਾਂ ਦੀ ਆਰਥਿਕ ਹਾਲਤ ਬਹੁਤ ਹੀ ਨਾਜ਼ੁਕ ਸੀ। ਫਗਵਾੜਾ ਤੋਂ ਬੀਡੀ ਸ਼ਰਮਾ ਦੇ ਨਾਲ ਐਸਐਸ ਲਾਡੀ ਦੀ ਰਿਪੋਰਟ।
ਕੇ.ਐੱਲ. ਚਾਂਦ ਵੈਲਫੇਅਰ ਟਰੱਸਟ ਯੂਕੇ ਦੇ ਵੱਲੋਂ ਵੱਖ-ਵੱਖ ਸਮੇਂ ਤੇ ਲੋੜਵੰਦ ਮਾਨਵਤਾ ਦੀ ਭਲਾਈ ਦੇ ਵਾਸਤੇ ਜਿਹੜੇ ਵੱਡੇ ਕਾਰਜ ਸਮਾਜ ਦੀ ਭਲਾਈ ਦੇ ਹਿੱਤ ਵਿੱਚ ਕੀਤੇ ਜਾਂਦੇ ਆ। ਜਿਹੜੇ ਵਿਅਕਤੀ ਕਿਸੇ ਦੁਰਘਟਨਾ ਦਾ ਸ਼ਿਕਾਰ ਹੋ ਜਾਂਦੇ ਆ, ਉਹ ਚੱਲ ਫਿਰ ਨਹੀਂ ਸਕਦੇ, ਬਾਹਰਲੀ ਦੁਨੀਆ ਨਹੀਂ ਦੇਖ ਸਕਦੇ, ਉਹਨਾਂ ਨੂੰ ਬਾਹਰਲੀ ਦੁਨੀਆ ਦੇਖਣ ਦਾ ਇੱਕ ਮੌਕਾ ਮਿਲਦਾ ਕੇ.ਐੱਲ. ਚਾਂਦ ਵੈਲਫੇਅਰ ਟਰੱਸਟ ਦੇ ਰਾਹੀਂ। ਸੋ ਅਸੀਂ ਕੇ.ਐੱਲ. ਚਾਂਦ ਵੈਲਫੇਅਰ ਟਰੱਸਟ ਦੇ ਬਹੁਤ ਬਹੁਤ ਧੰਨਵਾਦੀ ਹਾਂ, ਜਿਹੜੇ ਉਹ ਇਹ ਕਾਰਜ ਕਰਦੇ ਆ। ਰਜਿੰਦਰ ਕੁਮਾਰ ਬੰਟੀ ਜੀ, ਜਿਹੜੇ ਪੰਜਾਬ ਦੇ ਕੋਆਰਡੀਨੇਟਰ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ। ਕੇ.ਐੱਲ. ਚਾਂਦ ਜੀ, ਜਿਨ੍ਹਾਂ ਨੂੰ ਮੈਂ ਪਿਛਲੇ ਸਮੇਂ ਦੇ ਵਿੱਚ ਬੈੱਡਫੋਰਡ ਦੇ ਵਿੱਚ ਮੈਨੂੰ ਮਿਲੇ ਉੱਥੇ, ਤੇ ਉਹਨਾਂ ਦੀ ਇਹ ਉਪਰਾਲੇ ਦੀ ਬਹੁਤ ਹੀ ਸ਼ਲਾਘਾਯੋਗ ਕੰਮ ਹੈ।
ਠੇਕੇਦਾਰ ਸਾਡੇ ਭਾਜੀ ਜਸਵਿੰਦਰ ਸਿੰਘ ਅਕਾਲਗੜ੍ਹ ਜੀ ਤੋਂ, ਜਿਹੜੇ ਆਪਣਾ ਕੀਮਤੀ ਟਾਈਮ ਕੱਢ ਕੇ ਸਾਡੇ ਜਿਹੜੇ ਟਰੱਸਟ ਦੀ ਜਿਹੜੀ ਸਟੇਜ ਦੀ ਕਾਰਵਾਈ ਬਾਖੂਬੀ ਨਿਭਾਉਂਦੇ ਹੈਗੇ ਆ। ਤਾਂ ਅੱਜ ਕੇ.ਐੱਲ. ਚਾਂਦ ਵੈਲਫੇਅਰ ਟਰੱਸਟ ਵੱਲੋਂ ਫਗਵਾੜਾ ਦੇ ਮੁਹੱਲਾ ਪੀਪਾ ਰੰਗੀ ਵਿੱਚ ਬਹੁਤ ਹੀ ਲੋੜਵੰਦ ਪਰਿਵਾਰ ਹੈ, ਜੋ ਕਿ ਥੋੜ੍ਹੇ ਦਿਨ ਪਹਿਲਾਂ ਬਾਈਪਾਸ 'ਤੇ ਫਗਵਾੜੇ ਐਕਸੀਡੈਂਟ ਹੋ ਗਿਆ ਸੀਗਾ। ਬਹੁਤ ਤੇਜ਼ ਰਫ਼ਤਾਰ ਗੱਡੀ ਨੇ ਉਹਨਾਂ ਨੂੰ ਟੱਕਰ ਮਾਰੀ ਆ ਅਤੇ ਜਿਹਦੇ ਵਿੱਚ ਉਹ ਭਾਈ ਸਾਹਿਬ ਦੀ ਲੱਤ ਵੀ ਫ੍ਰੈਕਚਰ ਹੋ ਗਈ, ਨਾਲ ਉਹਨਾਂ ਦੀ ਬੇਟੀ ਨੌਜਵਾਨ, ਉਹਦੀ ਲੱਤਾਂ ਦੋਨੋਂ ਫ੍ਰੈਕਚਰ ਹੋ ਗਈਆਂ। ਸਾਨੂੰ ਇਹਦੇ ਬਾਬਤ ਐਪਲੀਕੇਸ਼ਨ ਆਈ ਸੀਗੀ ਵੀ ਵੀਲ ਚੇਅਰ ਦੀ ਲੋੜ ਹੈਗੀ ਆ, ਤਾਂ ਅਸੀਂ ਆਪਣੇ ਮੈਂਬਰਾਂ ਦੇ ਨਾਲ, ਕਰ ਕਮਲਾਂ ਨਾਲ ਇੱਥੇ ਅੱਜ ਪਹੁੰਚੇ ਹੈਗੇ ਆ। ਅੱਜ ਉਹਨਾਂ ਨੂੰ ਵੀਲ ਚੇਅਰਾਂ ਵੀ ਭੇਟ ਕਰਨੀਆਂ ਆ ਔਰ ਇਹਦੇ ਨਾਲ ਅਸੀਂ ਇਕਵੰਜਾ ਸੌ ਰੁਪਈਆ ਜੋ ਉਹਨਾਂ ਦੀ ਆਰਥਿਕ ਮਦਦ ਜੋ ਦਵਾਈ ਵਾਸਤੇ, ਉਹ ਵੀ ਟਰੱਸਟ ਵੱਲੋਂ ਕੀਤੀ ਹੈਗੀ ਆ। ਤਾਂ ਇਹਦੇ ਨਾਲ ਸਾਨੂੰ ਹੋਰ ਵੀ ਫਗਵਾੜਾ ਦੇ ਦੂਰ ਦੁਰਾਡੇ ਥਾਵਾਂ ਤੋਂ ਸਾਨੂੰ ਵੀਲ ਚੇਅਰਾਂ ਦਾ ਸਾਨੂੰ ਜਿੱਦਾਂ ਮਤਲਬ ਸਾਨੂੰ ਐਪਲੀਕੇਸ਼ਨ ਆਈਆਂ ਸੀਗੀਆਂ। ਉਹਨਾਂ ਦੀ ਹਾਲਤ ਵੀ ਇੰਨੀ ਜ਼ਿਆਦਾ ਯਾਨੀ ਦੀ ਨਾਜ਼ੁਕ ਹੈਗੀ ਆ, ਉਹ ਆਪਣੇ ਬੈੱਡ ਤੋਂ ਵੀ ਉੱਠ ਕੇ ਚੰਗੀ ਤਰ੍ਹਾਂ ਬੈਠ ਵੀ ਨਹੀਂ ਸਕਦੇ। ਅੱਜ ਇਹ ਖਾਲੀ ਵੀਲ ਚੇਅਰਾਂ ਜਿਹੜੀਆਂ ਹੈਗੀਆਂ, ਅੱਜ ਇਹ ਅਸੀਂ ਉਹਨਾਂ ਨੂੰ, ਉਹਨਾਂ ਦੇ ਪਰਿਵਾਰਕ ਮੈਂਬਰ ਆ ਗਏ ਆ ਪਿੰਡਾਂ ਤੋਂ, ਅਸੀਂ ਉਹਨਾਂ ਨੂੰ ਅੱਜ ਇਹ ਸਪੁਰਦ ਕਰਨੀਆਂ ਹੈਗੀਆਂ ਆ। ਤਾਂ ਇਹ ਜਿਸ ਘਰ ਵਿੱਚ ਖੜ੍ਹੇ ਹੈਗੇ ਆ, ਉਹ ਭਾਈ ਸਾਹਿਬ ਵੀ ਅੰਦਰ ਬੈੱਡ 'ਤੇ ਪਏ ਹੈਗੇ ਆ ਅਤੇ ਉਹਨਾਂ ਨੂੰ ਵੀਲ ਚੇਅਰ ਅਸੀਂ ਹੁਣ ਆਪਣੇ ਮੈਂਬਰਾਂ ਨਾਲ ਕਰ ਕਮਲਾਂ ਨਾਲ ਭੇਟ ਕਰਨੀ ਆ।